ਦੋਸਤੋ, ਸਵਾਗਤ ਕਰਦੇ ਹਾਂ ਸਾਡੇ ਚੈਨਲ Punjab Unfolded ਦੀ ਨਵੀਂ ਵੀਡੀਓ ਵਿੱਚ। ਗੁਰਬਾਣੀ ਵਿੱਚ ਆਉਂਦਾ ਹੈ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਪੰਜਾਬ ਦੀ ਧਰਤੀ ਤੇ ਕਈ ਮਹਾਨ ਸ਼ਖਸੀਅਤਾਂ ਜਨਮੀਆਂ, ਪਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਮਨੁੱਖਤਾ ਦੀ ਸੇਵਾ ਲਈ ਸਮਰਪਿਤ ਕਰ ਦਿੱਤੀ, ਉਹਨਾਂ ਵਿੱਚੋਂ ਸਭ ਤੋਂ ਉੱਚਾ ਨਾਮ ਹੈ ਭਗਤ ਪੂਰਨ ਸਿੰਘ ਦਾ, ਜੋ ਇਕੱਲੇ ਹੀ ਲੱਖਾਂ ਲੋਕਾਂ ਲਈ ਪਰਮਾਤਮਾ ਦੀ ਰਹਿਮਤ ਬਣੇ, ਜੋ ਅਨਾਥਾਂ ਦੇ ਮਾਤਾ ਪਿਤਾ ਬਣੇ, ਬਿਮਾਰਾਂ ਦੇ ਸਹਾਰੇ ਬਣੇ। ਅੱਜ ਅਸੀਂ ਜਾਣਾਂਗੇ ਉਸ ਮਹਾਨ ਸ਼ਖਸ ਦੀ ਕਹਾਣੀ, ਜਿਸ ਦਾ ਨਾਮ ਸੁਣਦਿਆਂ ਹੀ ਦਿਲ ਵਿੱਚ ਸੇਵਾ, ਦਇਆ ਤੇ ਪਿਆਰ ਜਾਗਦਾ ਹੈ। ਜਿਵੇਂ ਅਸੀਂ ਹੁਣ ਮਿੰਟੂ ਬਾਈ ਮਨੁੱਖਤਾ ਦੀ ਸੇਵਾ ਵਾਲੇ ਨੂੰ ਦੇਖਦੇ ਹਾਂ ਜਾਂ ਭਾਈ ਪਾਲ ਖਰੋੜ ਨੂੰ ਦੇਖਦੇ ਹਾਂ, ਉਹ ਲੋੜਵੰਦਾਂ ਦੀ ਸੇਵਾ ਕਰਦੇ ਹਨ। ਇਸੇ ਤਰ੍ਹਾਂ Bhagat Puran Singh Ji ਵੀ ਉਸ ਟਾਈਮ ਲੋਕਾਂ ਦੀ ਮਦਦ ਕਰਦੇ ਸਨ। ਭਗਤ ਜੀ ਇਹਨਾਂ ਵੀਰਾਂ ਨਾਲੋਂ ਕਿਤੇ ਵੱਡੀ ਹਸਤੀ ਸੀ। ਚਲੋ ਇਹ ਵੀਰ ਵੀ ਵਧੀਆ ਮਨੁੱਖਤਾ ਦੀ ਸੇਵਾ ਕਰਦੇ ਹੈ, ਪੂਰਾ ਯੋਗਦਾਨ ਪਾਉਂਦੇ ਹੈ। ਜਿਨ੍ਹਾਂ ਲੋਕਾਂ ਦਾ ਇਲਾਜ ਲਈ ਕੋਈ ਨਹੀਂ ਹੁੰਦਾ, ਉਹਨਾਂ ਦਾ ਇਲਾਜ ਕਰਾਉਂਦੇ ਹੈ, ਬੇਸਹਾਰਾ ਨੂੰ ਸਹਾਰਾ ਦਿੰਦੇ ਹੈ। ਹਿੰਦੂ ਪਰਿਵਾਰ ਵਿੱਚ ਪੈਦਾ ਹੋਏ ਭਗਤ ਜੀ ਦਾ ਜਨਮ 4 ਜੂਨ 1904 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਜੇਵਾਲ ਵਿੱਚ ਹੋਇਆ, ਜਿੱਥੇ ਦੇ ਹੁਣ ਮਹਾਨ ਕਿਸਾਨ ਆਗੂ ਸਰਦਾਰ ਬਲਬੀਰ ਸਿੰਘ ਰਾਜੇਵਾਲ ਹਨ। ਇਹਨਾਂ ਦਾ ਨਾਮ ਹਿੰਦੂ ਪਰਿਵਾਰ ਵਿੱਚ ਪੈਦਾ ਹੋਏ ਹੋਣ ਕਰਕੇ ਰਾਮ ਜੀ ਦਾਸ ਰੱਖਿਆ ਗਿਆ। ਭਗਤ ਜੀ ਦੇ ਪਿਤਾ ਹਿੰਦੂ ਸਨ, ਚੌਧਰੀ ਚਿੱਬੂ ਮੱਲ ਜੀ, ਅਤੇ ਮਾਤਾ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਜਿਨ੍ਹਾਂ ਦਾ ਨਾਮ ਮਹਿਤਾਬ ਕੌਰ ਸੀ। ਉਹਨਾਂ ਦੇ ਪਿਤਾ ਜੀ ਦੇ ਦੇਹਾਂਤ ਸਮੇਂ ਭਗਤ ਜੀ ਦੀ ਉਮਰ ਬਹੁਤ ਛੋਟੀ ਸੀ, ਜਿਸ ਦੇ ਕਾਰਨ ਭਗਤ ਜੀ ਦੀ ਮਾਤਾ ਨੂੰ ਘਰ ਵਿੱਚ ਜ਼ਿੰਮੇਵਾਰੀਆਂ ਚੁੱਕਣੀਆਂ ਪਈਆਂ ਤਾਂ ਕਿ ਭਗਤ ਜੀ ਦੀ ਪੜ੍ਹਾਈ ਕਰਵਾਈ ਜਾਵੇ। ਉਹ ਲੋਕਾਂ ਦੇ ਘਰਾਂ ਵਿੱਚ ਸਫਾਈ ਕਰਦੇ ਸਨ, ਹੋਰ ਘਰਾਂ ਵਿੱਚ ਕੰਮ ਕਰਦੇ ਸਨ। ਮਾਤਾ ਜੀ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨਾਂ ਨੂੰ ਪੜ੍ਹਨ ਸਮੇਂ ਬਹੁਤ ਮੁਸ਼ਕਲਾਂ ਆਈਆਂ ਅਤੇ ਉਹ 10ਵੀਂ ਜਮਾਤ ਵਿੱਚੋਂ ਫੇਲ ਹੋ ਗਏ। ਇਸ ਕਰਕੇ ਜਦੋਂ ਉਹ ਨਿਰਾਸ਼ ਹੁੰਦੇ ਸਨ ਤਾਂ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਦਿਲਾਸਾ ਦਿੰਦੇ। ਫਿਰ ਉਹ ਪਰਿਵਾਰ ਦੇ ਨਾਲ ਲਾਹੌਰ ਵਿੱਚ ਆ ਗਏ। ਲਾਹੌਰ ਵਿੱਚ ਉਹਨਾਂ ਨੇ ਦਿਆਲ ਸਿੰਘ ਨਾਂ ਦੀ ਲਾਇਬ੍ਰੇਰੀ ਵਿੱਚ ਜ਼ਿੰਦਗੀ ਨੂੰ ਜਿਉਣਾ ਸਿਖਾਉਣ ਵਾਲੀਆਂ ਕਿਤਾਬਾਂ ਪੜ੍ਹੀਆਂ, ਸਾਹਿਤ ਵਿੱਚ ਲੀਨ ਹੋ ਗਏ। ਦੋਸਤੋ, ਜਦੋਂ ਭਗਤ ਜੀ ਲਾਹੌਰ ਵਿੱਚ ਰਹਿੰਦੇ ਸਨ ਤਾਂ ਉਹ ਗੁਰਦੁਆਰਾ ਸਾਹਿਬ ਜਾਂਦੇ, ਅਕਸਰ ਹੀ ਸੇਵਾ ਕਰਦੇ ਰਹਿੰਦੇ ਸਨ, ਜਿਵੇਂ ਲੰਗਰਾਂ ਦੀ ਸੇਵਾ, ਗੁਰੂ ਘਰ ਵਿੱਚ ਬਰਤਨਾਂ ਦੀ ਸੇਵਾ ਕਰਦੇ ਰਹਿੰਦੇ। ਜੇ ਕਿਤੇ ਉਹਨਾਂ ਨੂੰ ਬੇਸਹਾਰਾ ਦਿਖ ਜਾਂਦਾ ਤਾਂ ਉਹਨਾਂ ਇਸ਼ਨਾਨ ਕਰਵਾਉਂਦੇ, ਲੰਗਰ ਛਕਾਉਂਦੇ। ਇੱਕ ਦਿਨ ਕਹਿੰਦੇ ਕੋਈ ਯਾਤਰੀ ਰੇਲ ਗੱਡੀ ਤੋਂ ਡਿੱਗ ਪਿਆ ਅਤੇ ਭਗਤ ਜੀ ਨੇ ਉਹਨਾਂ ਦੀ ਝਟਪਟ ਸਾਂਭ ਸੰਭਾਲ ਕੀਤੀ ਅਤੇ ਸਥਾਨਕ ਹਸਪਤਾਲ ਵਿੱਚ ਲਿਜਾ ਕੇ ਮੱਲ੍ਹਮ ਪੱਟੀ ਕਰਵਾਈ, ਜਿਸ ਦੇ ਨਾਲ ਉਹਨਾਂ ਅੰਦਰ ਹਮਦਰਦੀ ਭਰ ਗਈ। ਉਸ ਘਟਨਾ ਨੇ ਇੱਕ ਮਿਸ਼ਨ ਨੂੰ ਜਨਮ ਦਿੱਤਾ। ਉਸ ਦਿਨ ਤੋਂ ਹੀ ਉਹ ਸਰੀਰਕ ਤੌਰ 'ਤੇ ਅਪਾਹਜਾਂ ਦੀ ਸੇਵਾ ਵਿੱਚ ਲੱਗ ਗਏ। ਦੋਸਤੋ, ਹੁਣ ਗੱਲ ਕਰਦੇ ਹਾਂ Bhagat Puran Singh Ji ਸਿੱਖ ਕਿਵੇਂ ਬਣੇ। ਕਿਹਾ ਜਾਂਦਾ ਹੈ ਭਗਤ ਜੀ ਕਿਸੇ ਯਾਤਰਾ 'ਤੇ ਗਏ ਸਨ। ਉਹ ਸ਼ਾਮ ਨੂੰ ਇੱਕ ਗੁਰੂ ਘਰ ਵਿੱਚ ਠਹਿਰੇ, ਜਿੱਥੇ ਉਹਨਾਂ ਨੂੰ ਬਿਨਾਂ ਮੰਗੇ ਖਾਣਾ ਦਿੱਤਾ ਗਿਆ, ਆਰਾਮਦਾਇਕ ਬਿਸਤਰਾ ਦਿੱਤਾ ਅਤੇ ਰਾਤ ਨੂੰ ਸੌਣ ਸਮੇਂ ਦੁੱਧ ਪਰੋਸਿਆ ਗਿਆ। ਇਸ ਤੋਂ ਬਾਅਦ ਵੀ ਉਹ ਕਈ ਵਾਰ ਗੁਰੂ ਘਰ ਵਿੱਚ ਠਹਿਰੇ, ਜਿਸ ਸਮੇਂ ਉਹਨਾਂ ਨੇ ਦੇਖਿਆ ਕਿ ਕਈ ਲੋਕ ਇੱਥੋਂ ਲੰਗਰ ਛਕਦੇ ਹਨ ਅਤੇ ਬੇਸਹਾਰਾ ਨੂੰ ਸਹਾਰਾ ਦਿੱਤਾ ਜਾਂਦਾ ਹੈ। ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਉਹ 1923 ਵਿੱਚ ਖੰਡੇ ਦੀ ਪੌਲ ਪ੍ਰਾਪਤ ਕਰਕੇ ਗੁਰੂ ਦੇ ਸਿੰਘ ਸਜ ਗਏ ਅਤੇ ਭਗਤ ਪੂਰਨ ਸਿੰਘ ਬਣ ਗਏ।
ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਕਿਸੇ ਟਾਈਮ ਸ਼ਹੀਦੀ ਸਮਾਗਮ 'ਤੇ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਹੋਈ ਸੀ, ਉੱਥੇ ਭਗਤ ਪੂਰਨ ਸਿੰਘ ਜਾਂਦੇ ਹੈ ਤੇ ਉਹਨਾਂ ਦਾ ਇਤਿਹਾਸ ਪੜ੍ਹ ਕੇ ਉਹ ਸਿੱਖ ਬਣ ਜਾਂਦੇ ਹੈ। 1947 ਦੀ ਦੇਸ਼ ਦੀ ਵੰਡ ਤੋਂ ਬਾਅਦ ਭਗਤ ਜੀ ਨੇ ਅੰਮ੍ਰਿਤਸਰ ਵਿਖੇ ਦੇਖਭਾਲ ਸੰਸਥਾ ਦੀ ਸਥਾਪਨਾ ਕੀਤੀ, ਜਿਸ ਵਿੱਚ ਉਹਨਾਂ ਵੱਲੋਂ ਬੇਸਹਾਰਿਆਂ ਨੂੰ ਸਹਾਰਾ ਦਿੱਤਾ ਗਿਆ, ਮਰੀਜ਼ਾਂ ਦਾ ਇਲਾਜ ਕੀਤਾ ਗਿਆ, ਲੋਕਾਂ ਦੀ ਸੇਵਾ ਕੀਤੀ ਗਈ। ਉਹਨਾਂ ਦਿਨਾਂ ਵਿੱਚ ਭਗਤ ਜੀ ਵਾਤਾਵਰਨ ਪ੍ਰਦੂਸ਼ਣ ਬਾਰੇ ਬਹੁਤ ਚਿੰਤਤ ਸਨ। ਇਸ ਸੰਬੰਧੀ ਉਹ ਪਰਚੇ ਛਪਵਾ ਕੇ ਵੰਡਦੇ ਹੁੰਦੇ ਸਨ। ਉਹਨਾਂ ਨੂੰ ਰਸਤੇ ਵਿੱਚ ਜੇ ਕੋਈ ਸੜਕ ਦੇ ਉੱਪਰ ਇੱਟ ਜਾਂ ਕੋਈ ਪੱਥਰ ਦਿਖ ਜਾਂਦਾ ਤਾਂ ਉਹ ਚੱਕ ਕੇ ਹਟਾ ਦਿੰਦੇ, ਤਾਂ ਕਿ ਕੋਈ ਐਕਸੀਡੈਂਟ ਨਾ ਹੋ ਸਕੇ। ਉਹ ਸੜਕਾਂ ਉੱਪਰ ਅਕਸਰ ਹੀ ਟੋਏ ਭਰਦੇ ਰਹਿੰਦੇ ਸਨ। ਸਾਲ 1981 ਵਿੱਚ ਭਗਤ ਜੀ ਨੂੰ ਲੋਕਾਂ ਦੀ ਕੀਤੀ ਅਣਥੱਕ ਸੇਵਾ ਬਦਲੇ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ, ਜਿਸ ਨੂੰ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ 'ਤੇ ਹੋਏ ਹਮਲੇ ਦੇ ਵਿਰੋਧ ਵਿੱਚ ਵਾਪਸ ਕਰ ਦਿੱਤਾ। ਫਿਰ ਸਾਲ 1991 ਵਿੱਚ ਉਹਨਾਂ ਨੂੰ ਇਨਸਾਨੀਅਤ ਦੇ ਕੰਮਾਂ ਬਦਲੇ ਨੋਬਲ ਪ੍ਰਾਈਜ਼ ਲਈ ਵੀ ਨੋਮੀਨੇਟਡ ਕੀਤਾ ਗਿਆ। ਅੰਤ ਵਿੱਚ ਭਗਤ ਜੀ 5 ਅਗਸਤ 1992 ਨੂੰ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਸੋ ਦੋਸਤੋ, ਇਹ ਸੀ ਮਹਾਨ ਸਮਾਜ ਸੇਵਕ Bhagat Puran Singh Ji ਦੀ ਜੀਵਨੀ ਬਾਰੇ ਚਾਨਣਾ ਪਾਉਂਦੀ ਸਾਡੀ ਵੀਡੀਓ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ Punjab Unfolded ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।